ਜਿਵੇਂ ਕਿ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਦੋ ਅਣਮਾਲੂਮ ਵਿਅਕਤੀ ਤੇ ਜਦੋਂ ਆਪਾਂ ਹੀਰੋਇਨ ਫੜੀ ਸੀ ਇੱਕ ਸੌ ਪੰਦਰਾਂ ਗ੍ਰਾਮ, ਜਿਨ੍ਹਾਂ ਦਾ ਨਾਮ ਲਵ ਖੋਖਰ ਤੇ ਚਤਰ ਸਿੰਘ ਸੀ। ਉਹਨਾਂ ਤੋਂ ਫਰਦਰ ਹੁਣ ਸਾਨੂੰ ਅੱਗੇ ਦੋ ਬੱਤੀ ਬੋਰ ਪਿਸਟਲ, ਚਾਰ ਮੈਗਜ਼ੀਨਾਂ, ਤੇਈ ਰਾਊਂਡ ਤੇ ਬਾਨਵੇਂ ਹਜ਼ਾਰ ਡਰੱਗ ਮਨੀ ਦੀ ਰਿਕਵਰੀ ਹੋਈ ਹੈ। ਮੇਰੀ ਇਹੀ ਅਪੀਲ ਹੈ ਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ, ਆਪਾਂ ਇਕੱਲੀ ਰਿਕਵਰੀਜ਼, ਜਿਹੜਾ ਇੱਕ ਵਾਰ ਮੁਲਜ਼ਮ ਫੜ ਲਿਆ ਉਹਦੇ ਤੇ ਰੁਕਦੇ ਨਹੀਂ, ਆਪਾਂ ਉਹਦੇ ਅੱਗੇ ਪਿੱਛੇ ਸਾਰਾ ਸਰਚ ਕਰੀਦਾ ਤੇ ਆਪਾਂ ਤਤਪਰ ਹਾਂ ਕਿ ਜਿੰਨੇ ਵੀ ਸਾਡੇ ਸਮਾਜ 'ਚ ਇੱਦਾਂ ਦੇ ਐਲੀਮੈਂਟਸ ਹੈ, ਉਹਨਾਂ ਦਾ ਨਾਸ ਤੇ ਸਫਾਇਆ ਕਰਾਂਗੇ।
ਡਰੱਗ ਮਨੀ ਕਿੰਨੀ ਹੈ?
ਡਰੱਗ ਮਨੀ ਜੀ ਬਾਨਵੇਂ ਹਜ਼ਾਰ।
ਇਹਨਾਂ ਤੇ ਕਿਹੜੀ ਕਿਹੜੀ ਧਾਰਾ ਧਾਰਾ ਲੱਗੀਆਂ ਨੇ?
ਧਾਰਾਵਾਂ ਜੀ ਇਹਨਾਂ ਤੇ ਐਨਡੀਪੀਐਸ ਐਕਟ ਦੀਆਂ ਲੱਗੀਆਂ ਸੀ, ਜਿਵੇਂ ਕਿ ਪਹਿਲਾਂ ਮੈਂ ਦੱਸਿਆ ਸੀ ਇੱਕੀ ਬੀ ਇਕਾਹਠ ਪਚਾਸੀ, ਤੇ ਹੁਣ ਇਹਨਾਂ 'ਚ ਵਾਧਾ ਜੁਰਮ ਕਰਕੇ ਆਰਮਜ਼ ਐਕਟ ਦਾ ਆਪਾਂ ਕੀਤਾ। ਸਤਾਈ ਹੈ।
ਸਰ, ਰਿਮਾਂਡ ਜੀ ਹੋ ਰਿਹਾ ਜੀ?
ਨਹੀਂ, ਇਹਨਾਂ ਦਾ ਰਿਮਾਂਡ ਜੀ ਅੱਜ ਖਤਮ ਹੋ ਗਿਆ ਤੇ ਇਹਨਾਂ ਨੂੰ ਜੁਡੀਸ਼ੀਅਲ ਉਹਦੇ ਵੱਲ ਆਪਾਂ ਭੇਜਾਂਗੇ।
ਰਿਮਾਂਡ ਦੌਰਾਨ ਦੱਸਿਆ
ਰਿਮਾਂਡ ਦੌਰਾਨ ਇਹਨਾਂ ਦੀ ਜਦੋਂ ਆਪਾਂ ਤਫਤੀਸ਼ ਕੀਤੀ ਗਈ, ਇਹਨਾਂ ਦਾ ਮਲਟੀਪਲ ਟਾਈਮਸ ਆਪਾਂ ਰਿਮਾਂਡ ਲਿਆ ਤੇ ਉਹਦੇ ਵਿੱਚ ਇਹਨਾਂ ਨੇ ਅੱਗੇ ਗਾਹਾਂ ਤੋਂ ਗਾਹਾਂ ਸਾਨੂੰ ਲੀਡ ਦੇ ਕੇ ਦੱਸਿਆ। ਇਹ ਸਰ ਨਾਹ ਨਾਹਰਪੁਰ ਦੇ ਨਾਕੇ ਤੋਂ।
ਨਾ ਪਤਾ
ਹਾਂਜੀ।
ਸਰ, ਵੱਖ ਵੱਖ ਜਗ੍ਹਾ ਤੋਂ ਨਹੀਂ ਕੋਈ
ਨੜਾ ਵਾਲੇ।
ਨੜਾ ਵਾਲੀ ਨੜਾ ਵਾਲੀ ਨਾਕੇ ਤੋਂ ਜੀ।
ਨੜਾ ਹੋਏ ਇਹ ਸਮਾਨ
ਨਹੀਂ ਕੁੜੀ ਉਹਦੇ ਉਹਦੇ ਘਰੋਂ ਸ਼ਿਕਾਰ ਮਾਸ਼ੀ।
ਸ਼ਿਕਾਰ ਮਾਸੀ।
ਕੋਈ ਹੋਰ ਬੰਦਾ ਜੀ ਸਮਾਨ ਦੇ ਕੋਈ ਹੋਰ ਅਨਸਰ ਕੋਈ?
ਹੋਰ ਸਾਡੀ ਤਫਤੀਸ਼ ਜਾਰੀ ਹੈ, ਜਿਵੇਂ ਫੜੇ ਜਾਣਗੇ ਇਹਦੇ ਵਿੱਚ ਹੋਰ ਬੰਦੇ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਰਹਾਂਗੇ। ਜਿਵੇਂ ਕਿ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਦੋ ਅਣਮਾਲੂਮ ਵਿਅਕਤੀ ਤੇ ਜਦੋਂ ਆਪਾਂ ਹੀਰੋਇਨ ਫੜੀ ਸੀ ਇੱਕ ਸੌ ਪੰਦਰਾਂ ਗ੍ਰਾਮ, ਜਿਨ੍ਹਾਂ ਦਾ ਨਾਮ ਲਵ ਖੋਖਰ ਤੇ ਚਤਰ ਸਿੰਘ ਸੀ। ਉਹਨਾਂ ਤੋਂ ਫਰਦਰ ਹੁਣ ਸਾਨੂੰ ਅੱਗੇ ਦੋ ਬੱਤੀ ਬੋਰ ਪਿਸਟਲ, ਚਾਰ ਮੈਗਜ਼ੀਨਾਂ, ਤੇਈ ਰਾਊਂਡ ਤੇ ਬਾਨਵੇਂ ਹਜ਼ਾਰ ਡਰੱਗ ਮਨੀ ਦੀ ਰਿਕਵਰੀ ਹੋਈ ਹੈ। ਮੇਰੀ ਇਹੀ ਅਪੀਲ ਹੈ ਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ, ਆਪਾਂ ਇਕੱਲੀ ਰਿਕਵਰੀਜ਼, ਜਿਹੜਾ ਇੱਕ ਵਾਰ ਮੁਲਜ਼ਮ ਫੜ ਲਿਆ ਉਹਦੇ ਤੇ ਰੁਕਦੇ ਨਹੀਂ, ਆਪਾਂ ਉਹਦੇ ਅੱਗੇ ਪਿੱਛੇ ਸਾਰਾ ਸਰਚ ਕਰੀਦਾ ਤੇ ਆਪਾਂ ਤਤਪਰ ਹਾਂ ਕਿ ਜਿੰਨੇ ਵੀ ਸਾਡੇ ਸਮਾਜ 'ਚ ਇੱਦਾਂ ਦੇ ਐਲੀਮੈਂਟਸ ਹੈ, ਉਹਨਾਂ ਦਾ ਨਾਸ ਤੇ ਸਫਾਇਆ ਕਰਾਂਗੇ।
ਡਰੱਗ ਮਨੀ ਕਿੰਨੀ ਹੈ?
ਡਰੱਗ ਮਨੀ ਜੀ ਬਾਨਵੇਂ ਹਜ਼ਾਰ।
ਇਹਨਾਂ ਤੇ ਕਿਹੜੀ ਕਿਹੜੀ ਧਾਰਾ ਧਾਰਾ ਲੱਗੀਆਂ ਨੇ?
ਧਾਰਾਵਾਂ ਜੀ ਇਹਨਾਂ ਤੇ ਐਨਡੀਪੀਐਸ ਐਕਟ ਦੀਆਂ ਲੱਗੀਆਂ ਸੀ, ਜਿਵੇਂ ਕਿ ਪਹਿਲਾਂ ਮੈਂ ਦੱਸਿਆ ਸੀ ਇੱਕੀ ਬੀ ਇਕਾਹਠ ਪਚਾਸੀ, ਤੇ ਹੁਣ ਇਹਨਾਂ 'ਚ ਵਾਧਾ ਜੁਰਮ ਕਰਕੇ ਆਰਮਜ਼ ਐਕਟ ਦਾ ਆਪਾਂ ਕੀਤਾ। ਸਤਾਈ ਹੈ।
ਸਰ, ਰਿਮਾਂਡ ਜੀ ਹੋ ਰਿਹਾ ਜੀ?
ਨਹੀਂ, ਇਹਨਾਂ ਦਾ ਰਿਮਾਂਡ ਜੀ ਅੱਜ ਖਤਮ ਹੋ ਗਿਆ ਤੇ ਇਹਨਾਂ ਨੂੰ ਜੁਡੀਸ਼ੀਅਲ ਉਹਦੇ ਵੱਲ ਆਪਾਂ ਭੇਜਾਂਗੇ।
ਰਿਮਾਂਡ ਦੌਰਾਨ ਦੱਸਿਆ
ਰਿਮਾਂਡ ਦੌਰਾਨ ਇਹਨਾਂ ਦੀ ਜਦੋਂ ਆਪਾਂ ਤਫਤੀਸ਼ ਕੀਤੀ ਗਈ, ਇਹਨਾਂ ਦਾ ਮਲਟੀਪਲ ਟਾਈਮਸ ਆਪਾਂ ਰਿਮਾਂਡ ਲਿਆ ਤੇ ਉਹਦੇ ਵਿੱਚ ਇਹਨਾਂ ਨੇ ਅੱਗੇ ਗਾਹਾਂ ਤੋਂ ਗਾਹਾਂ ਸਾਨੂੰ ਲੀਡ ਦੇ ਕੇ ਦੱਸਿਆ। ਇਹ ਸਰ ਨਾਹ ਨਾਹਰਪੁਰ ਦੇ ਨਾਕੇ ਤੋਂ।
ਨਾ ਪਤਾ
ਹਾਂਜੀ।
ਸਰ, ਵੱਖ ਵੱਖ ਜਗ੍ਹਾ ਤੋਂ ਨਹੀਂ ਕੋਈ
ਨੜਾ ਵਾਲੇ।
ਨੜਾ ਵਾਲੀ ਨੜਾ ਵਾਲੀ ਨਾਕੇ ਤੋਂ ਜੀ।
ਨੜਾ ਹੋਏ ਇਹ ਸਮਾਨ
ਨਹੀਂ ਕੁੜੀ ਉਹਦੇ ਉਹਦੇ ਘਰੋਂ ਸ਼ਿਕਾਰ ਮਾਸ਼ੀ।
ਸ਼ਿਕਾਰ ਮਾਸੀ।
ਕੋਈ ਹੋਰ ਬੰਦਾ ਵੀ ਮਾਰ ਮਾਰ ਕੇ ਕੋਈ ਹੋਰ ਅਨਸਰ ਕੋਈ?
ਹੋਰ ਸਾਡੀ ਤਫਤੀਸ਼ ਜਾਰੀ ਹੈ, ਜਿਵੇਂ ਫੜੇ ਜਾਣਗੇ ਇਹਦੇ ਵਿੱਚ ਹੋਰ ਬੰਦੇ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਰਹਾਂਗੇ।